ਸੁੱਖ ਦੀ ਪ੍ਰਾਪਤੀ ਦੇ ਲਈ ਜਾਂ ਫਿਰ ਬਾਹਰੀ ਰੂਪ ਦੇ ਵਿੱਚ ਜੋ ਕੁਝ ਤੈਨੂੰ ਚਾਹੀਦਾ ਹੈ ਉਸ ਦੇ ਲਈ ਤੂੰ ਡੋਲ ਕਿਉਂ ਰਿਹਾ ਏਂ, ਘਬਰਾ ਕਿਉਂ ਰਿਹਾ ਏਂ? ਪਰ ਜੇ ਧਿਆਨ ਦੇ ਨਾਲ ਇਸ ਡੋਲਣ ਵਾਲੀ ਅਵਸਥਾ, ਡੋਲਣ ਵਾਲੇ ਸੁਭਾਅ ਨੂੰ ਸਮਝਣ ਦਾ ਯਤਨ ਕਰੀਏ ਤਾਂ ਮਨੁੱਖ ਭਾਵੇਂ ਕਿ ਜਿਸ ਵੀ ਆਪਣੇ ਇਸ਼ਟ ਨੂੰ ਮੰਨਦਾ ਹੈ, ਜਿਸ ਦੇ ਵਿੱਚ ਵੀ ਉਹ ਵਿਸ਼ਵਾਸ ਕਰਦਾ ਹੈ, ਉਹ ਵਿਸ਼ਵਾਸ ਤੇ ਦਿਲੋਂ ਹੈ, ਸੱਚੇ ਮਨ ਦੇ ਨਾਲ ਕਰਦਾ ਹੈ, ਪਰ ਫਿਰ ਵੀ ਕਿਤੇ ਨਾ ਕਿਤੇ ਮਨ ਦੇ ਅੰਦਰ ਇੱਕ ਭਰਮ ਬਣਿਆ ਰਹਿੰਦਾ ਹੈ ਕਿ ਕਿਤੇ ਜੋ ਮੈਂ ਪਦਾਰਥ, ਜੋ ਮੈਂ ਇੱਛਾ ਚਾਹੁੰਦਾ ਹਾਂ ਉਹ ਪੂਰੀ ਹੋਵੇਗੀ ਜਾਂ ਨਹੀਂ ਹੋਵੇਗੀ, ਮੇਰੇ ਮਨ ਦਾ ਉਹ ਖਿਆਲ ਪੂਰਾ ਹੋਵੇਗਾ ਜਾਂ ਨਹੀਂ ਹੋਵੇਗਾ। ਤਾਂ ਫਿਰ ਕਿਤੇ ਨਾ ਕਿਤੇ ਜਾ ਕੇ ਮਨ ਡੋਲਦਾ ਏ, ਮਨ ਘਬਰਾਉਂਦਾ ਏ ਤੇ ਮਨ ਦੇ ਅੰਦਰ ਇੱਕ ਭਰਮ ਬਣ ਜਾਂਦਾ ਏ ਤੇ ਮਨੁੱਖ ਫਿਰ ਇਹ ਡੋਲਣ ਦੀ ਅਵਸਥਾ ਨੂੰ ਬਹੁਤ ਵਾਰ ਆਪਣੀ ਜ਼ਿੰਦਗੀ ਦੇ ਵਿੱਚ ਮਹਿਸੂਸ ਕਰਦਾ ਏ। ਹੁਣ ਗੁਰਬਾਣੀ ਜੋ ਸਮਝਾ ਰਹੀ ਹੈ, ਮਨੁੱਖ ਦੇ ਜੀਵਨ ਦੇ ਵਿੱਚ ਡੋਲਣ ਦੀਆਂ ਕਈ ਭਾਵਨਾਵਾਂ ਤੇ ਕਈ ਮਨੁੱਖ ਦੇ ਆਪਣੇ ਜਜ਼ਬਾਤ ਹੁੰਦੇ ਨੇ। ਕੁਝ ਮਨੁੱਖ ਡੋਲਦੇ ਨੇ ਆਪਣੇ ਕਿਰਤ ਨੂੰ ਲੈ ਕਰਕੇ, ਆਪਣੇ ਕਾਰ ਵਿਹਾਰ ਕੰਮਾਂ ਨੂੰ ਲੈ ਕਰਕੇ ਕਿ ਕਿਤੇ ਮੇਰੇ ਕਿਸੇ ਕਾਰੋਬਾਰ, ਕਿਸੇ ਕੰਮ ਦੇ ਵਿੱਚ ਮੈਨੂੰ ਕੋਈ ਘਾਟ ਵਾਧ ਨਾ ਆ ਜਾਏ, ਇਸ ਪੱਖ ਤੋਂ ਡੋਲਦੇ ਨੇ। ਤੇ ਕਈ ਵਾਰ ਮਨੁੱਖ ਰਿਸ਼ਤੇ ਨਾਤਿਆਂ ਦੇ ਵਿੱਚ ਡੋਲ ਜਾਂਦੇ ਨੇ ਕਿ ਕਿਤੇ ਕੋਈ ਰਿਸ਼ਤਾ, ਨਾਤਾ, ਕੋਈ ਪਿਆਰ, ਕੋਈ ਸੰਬੰਧ ਕਿਤੇ ਵਿਗੜ ਨਾ ਜਾਏ, ਉਸ ਤੋਂ ਵੀ ਡੋਲਣ ਦੀ ਅਵਸਥਾ ਬਣੀ ਰਹਿੰਦੀ ਹੈ। ਅਗਲੀ ਜੋ ਤੀਸਰੀ ਡੋਲਣ ਦੀ ਅਵਸਥਾ ਹੈ ਉਹ ਗੁਰੂ ਪਾਤਸ਼ਾਹ ਨੇ ਗੁਰਬਾਣੀ ਦੇ ਅੰਦਰ ਬਿਆਨ ਕੀਤੀ ਹੈ, ਡੀਗਣ ਡੋਲਾ ਤਉ ਲਉ ਜੋ ਮਨ ਕੇ ਭਰਮਾ। ਬਹੁਤ ਵਾਰ ਵੇਖਿਆ ਤੇ ਇਹੋ ਹੀ ਗਿਆ ਹੈ ਕਿ ਮਨੁੱਖ ਡੋਲਦਾ ਤਾਂ ਹੈ ਕਿਉਂਕਿ ਉਸ ਦੇ ਮਨ ਦੇ ਅੰਦਰ ਇੱਕ ਭਰਮ ਬਣਿਆ ਹੋਇਆ ਹੈ। ਤੇ ਜਦੋਂ ਭਰਮ ਬਣਦਾ ਏ ਤੇ ਭਰਮ ਦਾ ਅਰਥ ਇਹ ਹੁੰਦਾ ਏ ਕਿ ਮਨੁੱਖ ਸੱਚ ਨੂੰ ਨਜ਼ਰ ਅੰਦਾਜ਼ ਕਰਕੇ ਝੂਠ ਨੂੰ ਜ਼ਿੰਦਗੀ ਦਾ ਅਸਲ ਆਸਰਾ ਮੰਨ ਲੈਂਦਾ ਏ ਤੇ ਉਹ ਭਰਮ ਬਣਾ ਕੇ ਰੱਖਦਾ ਏ, ਤੇ ਉਸ ਬਣੇ ਹੋਏ ਭਰਮ ਦੇ ਅਧੀਨ ਹੀ ਫਿਰ ਮਨੁੱਖ ਮਨ ਚਿੱਤ ਕਰਕੇ ਡੋਲਦਾ ਰਹਿੰਦਾ ਏ।
ਪਰ ਗੁਰੂ ਪਾਤਸ਼ਾਹ ਜੋ ਬਖਸ਼ਿਸ਼ ਸਾਨੂੰ ਕਰਦੇ ਨੇ ਕਿ ਮਨੁੱਖ ਤੇਰੇ ਡੋਲਣ ਦੀ ਅਵਸਥਾ, ਤੇਰੇ ਘਬਰਾਉਣ ਦੀ ਅਵਸਥਾ ਏ, ਜਿਹੜੀਆਂ ਵੀ ਗੱਲਾਂ ਨੂੰ ਲੈ ਕਰਕੇ ਤੂੰ ਕਿਸੇ ਵੀ ਤਰ੍ਹਾਂ ਦੀ ਗੱਲ ਨੂੰ ਲੈ ਕੇ ਹੋ ਸਕਦਾ ਡੋਲ ਰਿਹਾ ਹੋਵੇਂ, ਘਬਰਾ ਰਿਹਾ ਹੋਵੇਂ, ਪਰ ਜੇ ਤੂੰ ਦਿਲੋਂ ਵਿਸ਼ਵਾਸ ਕਰ ਲਵੇਂ, ਦਿਲੋਂ ਉਸ ਅਕਾਲ ਪੁਰਖ ਪਰਮਾਤਮਾ ਤੇ ਪੂਰਨ ਵਿਸ਼ਵਾਸ ਇੱਕ ਵਾਰ ਕਰ ਲਵੇਂ ਤੇ ਮੰਨ ਲਵੇਂ ਕਿ ਤੂੰ ਕਾਹੇ ਡੋਲੇ ਹੈ ਪ੍ਰਾਣੀਆਂ, ਤੁਧ ਰਾਖੇਗਾ ਸਿਰਜਣਹਾਰ, ਜਿਨ ਪੈਦਾਇਸ਼ ਤੂੰ ਕੀਆ ਸੋਈ ਦੇ ਆਧਾਰ। ਕਿ ਮਨੁੱਖ ਤੂੰ ਕਿਉਂ ਡੋਲਦਾ ਏ, ਕਿਉਂ ਘਬਰਾਉਣਾ ਏ? ਤੇ ਜਿਨ੍ਹਾਂ ਚੀਜ਼ਾਂ ਦੇ ਲਈ ਮੰਨ ਲੈ ਤੂੰ ਡੋਲ ਰਿਹਾ ਏ, ਤੂੰ ਘਬਰਾ ਰਿਹਾ ਏ, ਕੀ ਉਹ ਤੇਰੀ ਹੀ ਜ਼ਿੰਦਗੀ ਦੇ ਵਿੱਚ ਵਾਪਰਨੀਆਂ ਨੇ? ਪਹਿਲਾਂ ਜਿੰਨੇ ਇਨਸਾਨ ਆਏ ਨੇ, ਅਰਬਾਂ ਖਰਬਾਂ ਲੋਕ ਆਏ ਨੇ, ਉਹਨਾਂ ਦੇ ਜ਼ਿੰਦਗੀ ਦੇ ਵਿੱਚ ਵੀ ਸੇਮ ਗੱਲਾਂ ਵਾਪਰ ਚੁੱਕੀਆਂ ਨੇ। ਤੇਰੀ ਜ਼ਿੰਦਗੀ ਦੇ ਵਿੱਚ ਵੀ ਉਵੇਂ ਹੀ ਵਾਪਰਨਾ ਹੈ, ਜੋ ਹੋਣਾ ਹੈ ਹੋਣਾ ਹੈ। ਤੈਨੂੰ ਘਬਰਾਹਟ ਕਿਹੜੀ ਗੱਲ ਦੀ ਹੈ? ਪਰ ਜੇ ਤੂੰ ਇਹ ਵਿਸ਼ਵਾਸ ਕਰ ਲਵੇਂ, ਫਿਰ ਡੋਲਦਾ ਵੀ ਕਿਉਂ ਹੈ? ਕਿਉਂਕਿ ਤੈਨੂੰ ਰੱਖਣ ਵਾਲਾ ਉਹ ਅਕਾਲ ਪੁਰਖ ਵਾਹਿਗੁਰੂ ਪਰਮਾਤਮਾ ਹੈ। ਤੂੰ ਕਾਹੇ ਡੋਲੇ ਪ੍ਰਾਣੀਆਂ, ਕਿਉਂ ਡੋਲਦਾ? ਕਿਉਂਕਿ ਤੁਧ ਰੱਖੇਗਾ ਸਿਰਜਣਹਾਰ, ਤੈਨੂੰ ਰੱਖ ਲਏਗਾ, ਤੈਨੂੰ ਰੱਖੇਗਾ। ਤੂੰ ਵਿਸ਼ਵਾਸ ਕਰ, ਤੂੰ ਭਰੋਸਾ ਕਰ। ਹੁਣ ਇੱਕ ਗੱਲ ਇੱਥੇ ਰੁਕ ਕੇ ਸਮਝਿਓ, ਆਪ ਵਡੇਰੀ ਉਮਰ ਦੇ ਬੈਠੇ ਹੋ, ਜਦੋਂ ਆਪਾਂ ਇਹ ਪੰਕਤੀ ਪੜ੍ਹ ਲਈ, ਤੂੰ ਕਾਹੇ ਡੋਲੇ, ਇਹ ਗੱਲ ਸਮਝ ਆ ਗਈ ਸੌਖਿਆਂ। ਅਗਲੀ ਪੰਕਤੀ ਬੜੀ ਮਹੱਤਵ ਰੱਖਦੀ ਏ, ਤੁਧ ਰੱਖੇਗਾ ਸਿਰਜਣਹਾਰ, ਤੈਨੂੰ ਰੱਖ ਲਏਗਾ ਸਿਰਜਣਹਾਰ, ਜਿਹਨੇ ਤੈਨੂੰ ਸਿਰਜਿਆ ਏ, ਜਿਹਨੇ ਤੈਨੂੰ ਬਣਾਇਆ ਏ, ਜਿਹਨੇ ਤੈਨੂੰ ਪੈਦਾ ਕੀਤਾ ਏ, ਇਹ ਜਨਮ ਜਿਸ ਨੇ ਦਿੱਤਾ ਏ, ਤੈਨੂੰ ਰੱਖੇਗਾ। ਆਹ ਜਿਹੜੀ ਰੱਖਣ ਵਾਲੀ ਗੱਲ ਹੈ ਨਾ, ਇਹਦੇ ਤੇ ਬੰਦਾ ਵਿਸ਼ਵਾਸ ਨਹੀਂ ਕਰ ਪਾਉਂਦਾ। ਇੱਥੇ ਬੰਦਾ ਘਬਰਾਹਟ ਦੇ ਵਿੱਚ ਰਹਿੰਦਾ ਏ ਕਿ ਸੱਚਮੁੱਚ ਰੱਖ ਲਏਗਾ, ਬਚਾ ਲਏਗਾ, ਮੇਰਾ ਇਹ ਕਾਰਜ ਹੋ ਜਾਏਗਾ, ਮੇਰੀ ਇਹ ਇੱਛਾ ਪੂਰੀ ਹੋ ਜਾਵੇਗੀ। ਜਦੋਂ ਵਿਸ਼ਵਾਸ ਨਹੀਂ ਬਣਦਾ ਸਾਡਾ, ਫਿਰ ਉਦੋਂ ਕਈ ਵਾਰ ਅਸੀਂ ਲੱਖ ਅਰਦਾਸਾਂ ਕਰ ਲਈਏ, ਅਸੀਂ ਲੱਖ ਪਾਠ ਕਰ ਲਈਏ, ਲੱਖ ਮੱਥੇ ਟੇਕ ਦਈਏ ਗੁਰੂ ਪਾਤਸ਼ਾਹ ਨੂੰ, ਫਿਰ ਉਹ ਕਾਰਜ ਕਈ ਵਾਰ ਪੂਰਾ ਨਹੀਂ ਹੁੰਦਾ। ਆਪ ਇੱਕ ਗੱਲ ਆਪਣੇ ਮਨਾਂ ਵੱਲ ਝਾਤੀ ਮਾਰਿਓ, ਜਦੋਂ ਆਪਾਂ ਕਹਿੰਦੇ ਨਾ ਜੀ ਭੂਤ ਪ੍ਰੇਤ ਹੁੰਦੇ ਨੇ, ਮੈਂ ਸ਼ਾਇਦ ਇੱਕ ਦਿਨ ਪਹਿਲਾਂ ਵੀ ਇਹ ਗੱਲ ਕੀਤੀ ਸੀ, ਤੇ ਆਪਾਂ ਦਿਲੋਂ ਮੰਨਦੇ ਹਾਂ ਕਿ ਉਹ ਹੁੰਦੇ ਨੇ, ਉੱਥੇ ਕੋਈ ਸ਼ੱਕ ਨਹੀਂ ਹੁੰਦਾ, ਮੰਨ ਲਿਆ ਕਿ ਹੁੰਦੇ ਨੇ। ਪਰ ਜਦੋਂ ਇਹ ਮੰਨਣਾ ਹੋਵੇ ਕਿ ਰੱਬ ਰੱਖ ਲਏਗਾ, ਸੰਭਾਲ ਲਏਗਾ, ਮਨਾ ਡੋਲ ਨਾ, ਵਿਸ਼ਵਾਸ ਤੇ ਕਰ, ਫਿਰ ਬਣਦਾ ਏ ਜੀ ਵਿਸ਼ਵਾਸ ਸੌਖਿਆਂ? ਆਪਣੇ ਅੰਦਰ ਨੂੰ ਮਹਿਸੂਸ ਕਰਿਓ। ਆਪਾਂ ਜਦੋਂ ਕੋਈ ਨੈਗੇਟਿਵਿਟੀ ਦੀ ਗੱਲ ਹੁੰਦੀ ਏ, ਉਹਨੂੰ ਇੱਕਦਮ ਮੰਨ ਲੈਂਦੇ ਹਾਂ, ਤੇ ਨੈਗੇਟਿਵਿਟੀ ਮੰਨਣ ਕਰਕੇ ਹੀ ਬਹੁਤ ਗੱਲਾਂ ਨੈਗੇਟਿਵ ਸਾਡੇ ਜੀਵਨ ਦੇ ਵਿੱਚ ਹੈਪਨ ਹੁੰਦੀਆਂ ਨੇ। ਜੋ ਅਸੀਂ ਮੰਨ ਲੈਂਦੇ ਹਾਂ ਨਾ ਜੀ, ਲਗਾਤਾਰ ਅਸੀਂ ਮੰਨਦੇ ਜਾ ਰਹੇ ਹਾਂ, ਸੁਰਤ ਦੇ ਵਿੱਚ ਜ਼ਿਆਦਾਤਰ ਜਿਹੜਾ ਸਾਡਾ ਉੱਦਮ ਹੈ, ਸਾਡੀ ਮਿਹਨਤ ਹੈ, ਸਾਡੇ ਚਿਤਵਣ ਦਾ ਜੋ ਵੇ ਹੈ, ਉਹ ਨੈਗੇਟਿਵ ਵਿਚਾਰਾਂ ਦਾ ਹੈ, ਮਾੜੇ ਵਿਚਾਰਾਂ ਦਾ ਹੈ। ਤੇ ਜਿਤਨਾ ਮਾੜੇ ਵਿਚਾਰਾਂ ਨੂੰ ਚਿਤਵਦੇ ਰਹਾਂਗੇ, ਉਹਨਾਂ ਨੂੰ ਰਿਪੀਟ ਕਰਦੇ ਜਾਵਾਂਗੇ, ਉਹ ਪੱਕੇ ਹੋ ਜਾਂਦੇ ਨੇ। ਫਿਰ ਜਦੋਂ ਪੱਕੇ ਹੋ ਜਾਂਦੇ ਨੇ, ਜਿਵੇਂ ਦਾ ਕੁਝ ਮਾੜਾ ਸੋਚਿਆ ਏ, ਉਹ ਮਾੜਾ ਕੁਝ ਸਾਹਮਣੇ ਆਉਣਾ ਵੀ ਸ਼ੁਰੂ ਹੋ ਜਾਂਦਾ ਏ। ਦੂਜੇ ਪਾਸੇ ਧਿਆਨ ਮਾਰਿਓ, ਤੁਧ ਰਾਖੇਗਾ ਸਿਰਜਣਹਾਰ। ਇਹ ਕਹਿਣਾ ਸੌਖਾ ਏ ਕਿ ਮਨੁੱਖ ਤੈਨੂੰ ਰੱਬ ਰੱਖ ਲਏਗਾ। ਅੰਦਰ ਆਪਣੇ ਨਾ ਸੋਚਿਓ, ਇਹ ਨਾਲ ਦੀ ਨਾਲ ਮਹਿਸੂਸ ਕਰਨ ਵਾਲੀਆਂ ਗੱਲਾਂ ਹੁੰਦੀਆਂ ਨੇ, ਇਦਾਂ ਬਾਅਦ ਵਿੱਚ ਨਹੀਂ। ਜਦੋਂ ਆਪਾਂ ਇਹ ਕਹਿ ਰਹੇ ਹਾਂ ਤੁਧ ਰਾਖੇਗਾ ਸਿਰਜਣਹਾਰ, ਮਨ ਦਾ ਵਿਸ਼ਵਾਸ ਨਹੀਂ ਬਣਦਾ। ਅੰਦਰ ਮਹਿਸੂਸ ਕਰਿਓ, ਉੱਥੇ ਵਿਸ਼ਵਾਸ ਜਲਦੀ ਨਹੀਂ ਬਣਦਾ। ਰੱਖ ਲਏਗਾ, ਹੋ ਜਾਏਗਾ, ਫਿਰ ਉੱਥੇ ਇੱਕ ਡਾਊਟ ਆ ਜਾਂਦਾ ਏ, ਪ੍ਰਸ਼ਨ ਚਿੰਨ੍ਹ ਇੱਕ ਲੱਗ ਜਾਂਦਾ ਏ, ਕੁਐਸਚਨ ਮਾਰਕ ਲੱਗ ਜਾਂਦਾ ਏ, ਵਾਹਿਗੁਰੂ ਇਦਾਂ ਕਰ ਦੇਣਗੇ? ਬੰਦਾ ਕਹਿੰਦਾ ਏ ਵਾਹਿਗੁਰੂ ਜੀ ਇਦਾਂ ਕਰ ਦਿਓ, ਮੇਰਾ ਬੜਾ ਵਿਸ਼ਵਾਸ ਹੈ। ਕਹਿੰਦਾ ਏ ਇਦਾਂ ਕਰ ਦਿਓ, ਮੇਰਾ ਬੜਾ ਵਿਸ਼ਵਾਸ ਹੈ। ਪਰ ਕਦੇ ਵੀ ਬੰਦਾ ਨੈਗੇਟਿਵ ਵਿਚਾਰ ਤੇ ਨਹੀਂ ਕਹਿੰਦਾ ਮੇਰਾ ਬੜਾ ਵਿਚਾਰ ਹੈ। ਨੈਗੇਟਿਵ ਵਿਚਾਰ ਤੇ ਤੇ ਇਹੋ ਹੀ ਕਹਿੰਦਾ ਮੈਨੂੰ ਇਦਾਂ ਹੀ ਲੱਗਦਾ ਏ, ਇਦਾਂ ਹੀ ਹੋ ਜਾਣਾ ਹੈ। ਕਦੇ ਆਪ ਮਹਿਸੂਸ ਕਰਿਓ, ਜਦੋਂ ਨੈਗੇਟਿਵ ਵਿਚਾਰਾਂ ਨੂੰ ਆਪਾਂ ਮੰਨਦੇ ਹਾਂ, ਉਦੋਂ ਆਪਾਂ ਇਦਾਂ ਨਹੀਂ ਕਹਿੰਦੇ ਇਦਾਂ ਹੋ ਜਾਵੇਗਾ। ਨੈਗੇਟਿਵ ਵਿਚਾਰਾਂ ਨੂੰ ਆਪਾਂ ਹਮੇਸ਼ਾ ਕਹਿੰਦੇ ਹਾਂ ਇਦਾਂ ਹੋ ਜਾਣਾ, ਮੈਨੂੰ ਲੱਗਦਾ ਹੈ ਕੁਝ ਮਾੜਾ ਹੋ ਜਾਣਾ ਹੈ। ਕਦੇ ਆਪ ਆਪ ਵਡੇਰੇ ਹੋ, ਆਪ ਨੇ ਮਹਿਸੂਸ ਕੀਤਾ ਹੋਵੇ ਨਾ, ਅੱਜ ਪਤਾ ਨਹੀਂ ਕਿਉਂ, ਕਈ ਵਾਰ ਮੈਂ ਆਪਣੇ ਘਰੇ ਵੀ ਜਦੋਂ ਵੇਖਦਾ ਤਾਂ ਮਾਤਾ ਗੱਲ ਕਰਨਗੇ, ਪਤਾ ਨਹੀਂ ਕਿਉਂ ਅੱਜ ਮਨ ਘਬਰਾਹਟ ਜਿਹੀ ਦੇ ਵਿੱਚ ਹੈ, ਜਿਵੇਂ ਲੱਗਦਾ ਹੈ ਕੁਝ ਮਾੜਾ ਹੋ ਜਾਣਾ ਹੈ। ਜਦੋਂ ਮਾੜਾ ਹੋ ਜਾਣੀ ਵਾਲੀ ਗੱਲ ਹੈ ਨਾ ਜੀ, ਉੱਥੇ ਕੋਈ ਕੁਐਸਚਨ ਮਾਰਕ ਨਹੀਂ ਹੈ, ਉੱਥੇ ਕੋਈ ਪ੍ਰਸ਼ਨ ਚਿੰਨ੍ਹ ਨਹੀਂ ਲੱਗਿਆ ਹੋਇਆ, ਉੱਥੇ ਆਪਾਂ ਮੰਨ ਰਹੇ ਹਾਂ। ਤੇ ਉਹ ਮੰਨਣਾ ਬਹੁਤ ਗੱਲਾਂ ਨੂੰ ਸੱਚਮੁੱਚ ਫਿਰ ਕਰਵਾ ਦਿੰਦਾ ਹੈ। ਸੱਚਮੁੱਚ ਬਹੁਤੇ ਬੰਦਿਆਂ ਦੀ ਜ਼ਿੰਦਗੀ ਦੇ ਵਿੱਚ ਮਾੜਾ ਹੀ ਬਹੁਤ ਕੁਝ ਇਸ ਕਰਕੇ ਹੈਪਨ ਹੁੰਦਾ ਹੈ ਕਿਉਂਕਿ ਉਹਨਾਂ ਦੇ ਸੁਰਤ ਦੇ ਅੰਦਰ ਹਮੇਸ਼ਾ ਹੀ ਨੈਗੇਟਿਵਿਟੀ, ਮਾੜੇ ਵਿਚਾਰ ਚੱਲਦੇ ਰਹਿੰਦੇ ਨੇ।
ਵਾਪਰਦਾ ਏ। ਮੈਂ ਵਾਪਸ ਪੰਕਤੀ ਤੇ ਆਵਾਂ, ਤੁਧ ਰਾਖੇਗਾ ਸਿਰਜਣਹਾਰ। ਇੱਥੇ ਜ਼ੋਰ ਲੱਗਦਾ ਏ। ਆਪ ਨਾ ਮੈਂ ਰੁਕਿਆ ਹੋਇਆ ਇੱਕ ਪੰਕਤੀ ਤੇ, ਕਿਉਂਕਿ ਗੁਰਬਾਣੀ ਨੂੰ ਸਮਝਣ ਦਾ ਅਰਥ ਹੁੰਦਾ ਏ ਆਪਾਂ ਨੂੰ ਅੱਧੇ ਘੰਟੇ ਵਿੱਚ ਭਾਵੇਂ ਇੱਕ ਪੰਕਤੀ ਸਮਝ ਆ ਜਾਏ, ਉਹ ਬੜੀ ਵੱਡੀ ਗੱਲ ਹੈ। ਇੱਥੇ ਜ਼ੋਰ ਲੱਗਦਾ ਏ, ਵਿਸ਼ਵਾਸ ਜਿਹਾ ਨਹੀਂ ਬਣਦਾ ਇੱਕਦਮ, ਭਰੋਸਾ ਜਿਹਾ ਨਹੀਂ ਬੱਝਦਾ ਇੱਕਦਮ। ਨਹੀਂ, ਉੱਥੇ ਬਹੁਤ ਯਤਨ ਕਰਨਾ ਪੈਂਦਾ ਏ, ਰੋਣਾ ਧੋਣਾ ਪੈਂਦਾ ਏ। ਪਿਤਾ ਦੇ ਅੱਗੇ ਰੋਣ ਦੀ ਲੋੜ ਹੈ ਜੀ ਕੋਈ ਵੈਸੇ ਕਿ ਪਿਤਾ ਜੀ ਆਹ ਮੇਰਾ ਕੋਈ ਕੰਮ ਹੈ ਤੇ ਮੈਨੂੰ ਪਤਾ ਏ ਮੈਂ ਆਪ ਜੀ ਦੇ ਅੱਗੇ ਅਰਦਾਸ ਕਰ ਦਿੱਤੀ ਤੇ ਹੋ ਜਾਣਾ ਏ। ਕਈ ਆ ਕੇ ਰੋਂਦੇ ਨੇ, ਬਿਲਕਦੇ ਨੇ, ਕਿਉਂਕਿ ਉਹ ਪਰੇਸ਼ਾਨ ਨੇ। ਉਹ ਠੀਕ ਹੈ, ਉਹ ਉਹਨਾਂ ਦਾ ਆਪਣਾ ਵੈਰਾਗ ਹੈ, ਉਹ ਵੱਖਰੀ ਗੱਲ ਹੈ। ਪਰ ਇੱਕ ਉਹ ਰੋਣਾ ਧੋਣਾ ਜਾਏ ਜਿੱਥੇ ਵਿਸ਼ਵਾਸ ਨਹੀਂ ਹੈ ਪਰ ਕਰਕੇ ਵਿਖਾਉਣਾ ਪੈ ਰਿਹਾ ਏ। ਵਿਸ਼ਵਾਸ ਤੇ ਹੈ ਪਰ ਇੱਕ ਵੱਖਰਾ ਕੁਝ ਕਰਕੇ ਵਿਖਾਉਣਾ ਪੈ ਰਿਹਾ, ਪਾਤਸ਼ਾਹ ਕਰ ਦਿਓ, ਮੇਰਾ ਬੜਾ ਵਿਸ਼ਵਾਸ ਹੈ। ਪਰ ਜੋ ਪੜ੍ਹ ਕੇ ਸਮਝ ਆਉਂਦਾ, ਜੋ ਸ਼ਬਦ ਦੀ ਪਿਛਲੀ ਭਾਵਨਾ ਹੈ, ਜੋ ਉਪਦੇਸ਼ ਹੈ, ਜੇ ਉਹਨੂੰ ਧਿਆਨ ਦੇ ਨਾਲ ਸਮਝ ਲਈਏ, ਤੁਧ ਰਾਖੇਗਾ। ਇਹਨੂੰ ਹੁਣ ਜੇ ਪੱਕਾ ਕਰ ਲਈਏ ਦਿਮਾਗ ਦੇ ਵਿੱਚ ਕਿ ਲੱਖ ਮਾੜਾ ਹੋ ਜਾਏ, ਲੱਖ ਕੁਝ ਬੁਰਾ ਹੋ ਜਾਏ, ਬਸ ਮੈਨੂੰ ਵਿਸ਼ਵਾਸ ਹੈ ਉਹਨੇ ਰੱਖ ਲੈਣਾ ਹੈ। ਫਿਰ ਲੱਖ ਜੀ ਸੱਚਮੁੱਚ ਫਿਰ ਲੱਖ ਮਾੜਾ ਹੋਣਾ ਵੀ ਹੋਵੇ ਜ਼ਿੰਦਗੀ ਦੇ ਵਿੱਚ, ਫਿਰ ਹੋਵੇਗਾ ਕੀ? ਸੁਰਤ ਦੇ ਨਾਲ ਜੁੜੇ ਰਹੇ ਹੋ, ਗੱਲ ਬੜੀ ਚੰਗੀ ਸਮਝ ਆਵੇਗੀ ਕਿ ਵਿੱਚ ਕਰਤਾ ਪੁਰਖ ਖਲੋਆ, ਵਾਲ ਨਾ ਵਿੰਗਾ ਹੋਆ। ਫਿਰ ਜਦੋਂ ਮੰਨਾਂਗੇ, ਗੱਲ ਧਿਆਨ ਨਾਲ ਸੁਣਿਓ ਜੀ, ਜਦੋਂ ਮੰਨਾਂਗੇ ਨਾ ਤੁਧ ਰਾਖੇਗਾ ਸਿਰਜਣਹਾਰ, ਉਹ ਮੰਨਣ ਨੇ ਹੀ ਵਿੱਚ ਆ ਕੇ ਕਰਤੇ ਨੂੰ ਖੜਾ ਕਰ ਦੇਣਾ ਏ। ਵਿੱਚ ਕਰਤਾ ਪੁਰਖ ਖਲੋਆ, ਉਹ ਖਲੋਂਦਾ ਏ ਪਰ ਬੰਦਾ ਮੰਨਦਾ ਨਹੀਂ। ਮੈਂ ਨਾ ਇਹ ਪ੍ਰੈਕਟੀਕਲ ਗੱਲ ਦੇ ਵਿੱਚੋਂ ਆਪ ਜੀ ਨੂੰ ਦੱਸਦਾ, ਕੋਈ ਵੀ ਕੰਮ ਅੜਿਆ ਹੋਵੇ ਨਾ ਜੀ ਕਦੇ, ਅੱਜ ਲੋਕ ਭਰਮਾਂ ਦੇ ਵਿੱਚ ਪੈ ਜਾਂਦੇ ਨੇ, ਆਪਣੇ ਗੁਰੂ ਨੂੰ ਛੱਡ ਕੇ ਇੱਧਰ ਉੱਧਰ ਚਲੇ ਜਾਂਦੇ ਨੇ, ਪਰ ਕੋਈ ਕੰਮ ਅੜਿਆ ਵੀ ਹੋਵੇ ਨਾ, ਆਪ ਗੁਰੂ ਪਾਤਸ਼ਾਹ ਨੂੰ ਆ ਕੇ ਕਹਿ ਦਿਓ, ਪਾਤਸ਼ਾਹ ਜੀ ਮੈਂ ਆਹ ਕੰਮ ਲਈ ਆਇਆ, ਮੇਰੀ ਇਹ ਭਾਵਨਾ ਏ ਤੇ ਮੈਂ ਪਿੱਛੇ ਹਾਂ, ਤੁਸੀਂ ਅੱਗੇ ਹੋ ਜਾਇਓ। ਮਤਲਬ ਵਿੱਚ ਕਰਤਾ ਪੁਰਖ ਖਲੋਆ, ਤੁਸੀਂ ਅੱਗੇ ਖਲੋ ਜਾਇਓ, ਮੈਂ ਪਿੱਛੇ ਹੋਵਾਂਗਾ, ਕਿਰਪਾ ਕਰਕੇ ਇਹ ਕੰਮ ਪੂਰਾ ਹੋ ਜਾਏ। ਆਪ ਸੱਚ ਜਾਣਿਓ, ਕੁਝ ਨਾ ਕੁਝ ਵਿਧਾਂ ਆਪੇ ਹੀ ਬਣ ਜਾਂਦੀਆਂ ਨੇ, ਜੋ ਆਪ ਜ਼ਿੰਦਗੀ ਦੇ ਵਿੱਚ ਚਾਹੁੰਦੇ ਹੋ ਪੂਰਾ ਹੋ ਜਾਂਦਾ ਏ, ਉਹ ਹੁੰਦਾ ਏ ਪੂਰਾ।
ਇਹ ਮੈਂ ਆਪਣੇ ਵਰਤੀ ਹੋਈ ਗੱਲ ਦੇ ਵਿੱਚੋਂ ਆਪ ਜੀ ਨੂੰ ਦੱਸ ਰਿਹਾ। ਕੁਝ ਤਜਰਬੇ ਹੁੰਦੇ ਨੇ ਜਿਹੜੇ ਆਪਾਂ ਨੂੰ ਪੜ੍ਹ ਕੇ ਸਮਝ ਕੇ ਜ਼ਿੰਦਗੀ ਦੇ ਵਿੱਚ ਮਿਲਦੇ ਨੇ। ਹਰ ਇੱਕ ਉਹ ਕੰਮ ਪੂਰਾ ਹੋ ਜਾਂਦਾ ਏ, ਪਰ ਹੁੰਦਾ ਹਮੇਸ਼ਾ ਸਹੀ ਸਮੇਂ ਤੇ ਹੈ। ਇਹ ਇਹਦੇ ਲਈ ਸਬਰ ਕਰਨਾ ਪੈਂਦਾ ਹੈ। ਇਹ ਨਹੀਂ ਹੈ ਕਿ ਮੈਂ ਕਹਾਂ ਜੀ ਮੈਂ ਅੱਜ ਅਰਦਾਸ ਕਰ ਦਿੱਤੀ ਹੈ ਤੇ ਗੁਰੂ ਪਾਤਸ਼ਾਹ ਨੂੰ ਮੈਂ ਕਹਿ ਦਿੱਤਾ ਏ ਤੇ ਮੈਂ ਟਾਈਮ ਵੀ ਆਪਣੇ ਹਿਸਾਬ ਨਾਲ ਹੀ ਦੱਸ ਆਇਆ, ਪਾਤਸ਼ਾਹ ਇੰਨੇ ਕੁ ਸਮੇਂ 'ਚ ਪੂਰਾ ਕਰ ਦਿਓ, ਇੰਨੇ ਕੁ ਦਿਨਾਂ 'ਚ ਪੂਰਾ ਕਰ ਦਿਓ, ਇੰਨੇ ਕੁ ਸਾਲਾਂ 'ਚ ਪੂਰਾ ਕਰ ਦਿਓ। ਨਹੀਂ, ਇਸ ਤਰ੍ਹਾਂ ਨਹੀਂ ਹੈ। ਜਦੋਂ ਸਹੀ ਸਮਾਂ ਆ ਜਾਵੇਗਾ ਉਦੋਂ ਪਾਤਸ਼ਾਹ ਨੇ ਸਾਰਾ ਕੁਝ ਹੀ ਆਪਣੇ ਆਪ ਪੂਰਾ ਕਰ ਦੇਣਾ ਹੈ, ਸਾਰਾ ਕੁਝ ਹੀ ਹੋ ਜਾਣਾ ਹੈ, ਸਾਰੇ ਕਾਰਜ ਹੀ ਹੋ ਜਾਣੇ ਨੇ। ਪਰ ਸਬਰ ਬੰਦਾ ਨਹੀਂ ਕਰਦਾ, ਤੇ ਸਬਰ ਹੀ ਜ਼ਿੰਦਗੀ ਦੀ ਸਭ ਤੋਂ ਵੱਡੀ ਕਲਾ ਹੈ। ਸਬਰ ਸਿੱਖਣਾ ਚਾਹੀਦਾ ਹੈ। ਫਿਰ ਬੰਦਾ ਡੋਲ ਜਾਂਦਾ, ਇੰਨਾ ਸਬਰ ਕਰੇ ਕੌਣ? ਕਹਿੰਦਾ ਜੀ ਮੈਂ ਬੜੀ ਮਿਹਨਤ ਕੀਤੀ, ਹੁਣ ਕਿੰਨਾ ਕੁ ਸਬਰ ਕਰਦਾ ਰਹਾਂ ਮੈਂ, ਕਿੰਨਾ ਕੁ ਬੰਦਾ ਸਬਰ ਕਰੇ? ਮੈਂ ਬੜਾ ਸਬਰ ਕੀਤਾ, ਮੇਰਾ ਆਹ ਕੰਮ ਨਹੀਂ ਹੋਇਆ, ਉਹ ਕੰਮ ਨਹੀਂ ਹੋਇਆ। ਜਦੋਂ ਕੋਈ ਕੰਮ ਨਹੀਂ ਹੁੰਦਾ ਨਾ ਜੀ, ਇਹ ਗੱਲ ਪੱਕੀ ਯਾਦ ਰੱਖਿਓ, ਜਾਂ ਤੇ ਕਿਤੇ ਮਿਹਨਤ ਦੇ ਵਿੱਚ ਕਮੀ ਰਹੀ ਸੀ, ਕਿਉਂਕਿ ਗੁਰਬਾਣੀ ਦਾ ਇਹ ਸਿਧਾਂਤ ਬਿਲਕੁਲ ਨਹੀਂ ਹੈ ਕਿ ਆਪ ਮਿਹਨਤ ਕਰੋ ਨਾ ਤੇ ਸਿਰਫ ਅਰਦਾਸ ਕਰ ਜਾਓ, ਐਦਾਂ ਨਹੀਂ ਪੂਰਾ ਹੁੰਦਾ ਕੁਝ ਵੀ। ਕਿਉਂਕਿ ਗੁਰੂ ਨਾਨਕ ਪਾਤਸ਼ਾਹ ਤੇ ਕਿਰਤ ਕਰਨ ਨੂੰ ਪਹਿਲਾਂ ਰੱਖਦੇ ਨੇ। ਇਹ ਸਿਧਾਂਤ ਉਲਟ ਹੈ, ਜੇ ਕੋਈ ਮਨੁੱਖ ਸਿਰਫ ਅਰਦਾਸ ਕਰ ਗਿਆ ਏ, ਪਿੱਛੇ ਨਾ ਕੋਈ ਉਹਦਾ ਵਰਕ ਹੈ, ਨਾ ਕੋਈ ਹਾਰਡ ਵਰਕ ਹੈ, ਨਾ ਕੋਈ ਐਕਸ਼ਨ ਹੈ, ਉਹ ਫਿਰ ਉਹਦਾ ਕੋਈ ਲਾਭ ਨਹੀਂ। ਫਿਰ ਲੱਖ ਅਰਦਾਸਾਂ ਕਰਦੇ ਰਹੋ ਆਪ, ਫਿਰ ਆਪ ਲੱਖ ਰੋਣਾ ਧੋਣਾ ਕਰਦੇ ਰਹੋ, ਨਹੀਂ ਕੁਝ ਵੀ ਪੂਰਾ ਹੋਣਾ ਭਾਈ ਜੇ ਆਪ ਮਿਹਨਤ ਨਹੀਂ ਕਰਦੇ। ਹਾਂ, ਇੱਥੇ ਇੱਕ ਗੱਲ ਨਾਲ ਕਹਿ ਦੇਵਾਂ, ਕਈ ਵਾਰ ਬਹੁਤ ਕੁਝ ਮਨੁੱਖ ਨੂੰ ਬਿਨਾਂ ਮਿਹਨਤ ਕੀਤਿਆਂ ਵੀ ਮਿਲ ਜਾਂਦਾ ਏ। ਉਹਦਾ ਕਾਰਨ ਕੀ ਹੁੰਦਾ ਏ? ਹੁਣ ਉੱਥੇ ਲੋਕ ਕਈ ਵਾਰ ਕਹਿ ਦਿੰਦੇ ਨੇ ਜੀ ਇਹ ਕੋਈ ਪਿਛਲੇ ਕਰਮ ਹੋਣਗੇ, ਇਹ ਕੋਈ ਪਿਛਲੇ ਚੰਗੇ ਭਾਗ ਹੋਣਗੇ ਤਾਂ ਚੰਗਾ ਮਿਲ ਗਿਆ ਏ। ਨਾ ਭਾਈ, ਇਹ ਤੇ ਗਲਤ ਗੱਲ ਹੋ ਗਈ ਫਿਰ। ਇਸ ਦਾ ਮਤਲਬ ਰੱਬ ਪਿਛਲੇ ਅਗਲੇ ਜਨਮਾਂ ਦਾ ਹਿਸਾਬ ਕਿਤਾਬ ਰੱਖਦਾ ਏ ਤੇ ਫਿਰ ਉਹ ਅਗਾਂਹ ਜਾ ਕਰਕੇ ਮਿਲਦਾ ਏ। ਨਾ, ਰੱਬ ਇਸੇ ਹੀ ਜਨਮ ਦਾ ਹਿਸਾਬ ਕਿਤਾਬ ਇਸੇ ਹੀ ਜਨਮ ਵਿੱਚ ਕਰ ਦਿੰਦਾ ਏ, ਅਗਾਂਹ ਦੀ ਕੋਈ ਗੱਲ ਹੀ ਨਹੀਂ ਹੈ। ਅਗਾਂਹ ਕਿਉਂ ਰੱਖੇਗਾ? ਕਰਮ ਬੰਦਾ ਹੁਣ ਕਰੇ ਤੇ ਫਲ ਉਹਨੂੰ ਕਿਸੇ ਅਗਲੇ ਜਨਮ ਦੇ ਵਿੱਚ ਜਾ ਕੇ ਮਿਲੇ, ਇਹ ਕੈਸਾ ਸਿਧਾਂਤ ਹੋਇਆ? ਨਹੀਂ, ਇਹਦੇ ਵੱਲ ਨੂੰ ਆਪਾਂ ਜੇ ਬਹੁਤਾ ਨਾ ਜਾ ਕੇ ਸਿਰਫ ਇੰਨਾ ਸਮਝ ਲਈਏ ਕਿ ਬੰਦੇ ਆਪਣਾ ਉੱਦਮ, ਆਪਣੀ ਮਿਹਨਤ ਜਾਰੀ ਰੱਖ, ਪਰ ਡੋਲ ਨਾ, ਵਿਸ਼ਵਾਸ ਪੂਰਾ ਕਰ। ਬਹੁਤੇ ਬੰਦਿਆਂ ਨੂੰ ਜ਼ਿੰਦਗੀ ਦੇ ਵਿੱਚ ਬਹੁਤਾ ਕੁਝ ਪ੍ਰਾਪਤ ਨਹੀਂ ਹੁੰਦਾ, ਇਹ ਸੱਚ ਹੈ। ਕਿਤੇ ਮਿਹਨਤ ਵਿੱਚ ਕਮੀ ਰਹੀ ਏ, ਕਿਤੇ ਮੈਂਟਲੀ ਵਿਸ਼ਵਾਸ ਦੇ ਵਿੱਚ ਕਮੀ ਰਹੀ ਏ।
ਜਦੋਂ ਕੁਝ ਨਹੀਂ ਪ੍ਰਾਪਤ ਹੁੰਦਾ ਨਾ ਜੀ, ਜਾਂ ਤੇ ਉਹ ਸਾਡੇ ਲਈ ਗਲਤ ਸੀ, ਸਾਡੇ ਲਈ ਜ਼ਰੂਰੀ ਨਹੀਂ ਸੀ, ਅਸੀਂ ਚੀਜ਼ ਗਲਤ ਚੁਣੀ ਹੋਈ ਸੀ, ਰਿਸ਼ਤਾ ਗਲਤ ਚੁਣਿਆ ਹੋਇਆ ਸੀ, ਰਸਤਾ ਗਲਤ ਚੁਣਿਆ ਹੋਇਆ ਸੀ, ਮਾਰਗ ਗਲਤ ਚੁਣਿਆ ਹੋਇਆ ਸੀ, ਸਾਡੀ ਬੁੱਧੀ ਤੇ ਸਾਡੇ ਸਮਝ ਦੇ ਅਨੁਸਾਰ ਸਾਨੂੰ ਠੀਕ ਲੱਗ ਰਿਹਾ ਸੀ ਪਰ ਉਹ ਠੀਕ ਹੈ ਨਹੀਂ ਸੀ, ਉਹ ਠੀਕ ਹੁੰਦਾ ਨਹੀਂ। ਪਰ ਸਾਡੀ ਜਿਹੜੀ ਬੁੱਧ ਹੈ ਉਹ ਆਪਣੀ ਸਮਝ ਦੇ ਅਨੁਸਾਰ ਕੋਈ ਕੰਮ, ਕੋਈ ਰਿਸ਼ਤਾ, ਕੋਈ ਪਿਆਰ, ਕੋਈ ਇੱਧਰ ਉੱਧਰ ਰਿਸ਼ਤੇ ਨਾਤੇ ਵੇਖਦੀ ਹੈ। ਪਰ ਗੁਰੂ ਪਾਤਸ਼ਾਹ ਨੂੰ ਉਹ ਵੀ ਸੁਣਦਾ ਏ ਜੋ ਸਾਨੂੰ ਨਹੀਂ ਸੁਣਦਾ, ਗੁਰੂ ਪਾਤਸ਼ਾਹ ਉਹ ਵੀ ਵੇਖਦੇ ਨੇ ਜੋ ਸਾਨੂੰ ਨਹੀਂ ਦਿਖਦਾ, ਗੁਰੂ ਪਾਤਸ਼ਾਹ ਨੂੰ ਉਹ ਵੀ ਰਿਜ਼ਲਟ ਪਤਾ ਨਹੀਂ ਜਿਹੜੇ ਸਾਨੂੰ ਪਤਾ ਹੀ ਨਹੀਂ। ਤਾਂ ਫਿਰ ਅਸੀਂ ਇਹ ਨਹੀਂ ਕਹਿ ਸਕਦੇ ਕਿ ਜੋ ਮੈਂ ਸੋਚ ਰਿਹਾ ਸੀ, ਜਿਵੇਂ ਮੈਂ ਪਲੈਨਿੰਗ ਕਰ ਰਿਹਾ ਸੀ, ਉਵੇਂ ਹੀ ਠੀਕ ਹੈ। ਤਾਂ ਜੋ ਨਹੀਂ ਮਿਲਿਆ ਉਹ ਨਾ ਮਿਲਣਾ ਵੀ ਸਾਡੇ ਭਲੇ ਦੀ ਨਿਸ਼ਾਨੀ ਹੁੰਦੀ ਹੈ, ਸਾਡੇ ਚੰਗੇ ਦੀ ਨਿਸ਼ਾਨੀ ਹੁੰਦੀ ਹੈ। ਤੇ ਜੋ ਮਿਲਦਾ ਏ ਉਹ ਮਿਲਣਾ ਸਾਡੇ ਲਈ ਉਹ ਅਕਾਲ ਪੁਰਖ ਪਰਮਾਤਮਾ ਨੇ ਚੁਣਿਆ ਹੈ ਕਿ ਤੇਰੇ ਲਈ ਇਹ ਹੈ ਤੇ ਤੂੰ ਇਹ ਡਿਜ਼ਰਵ ਕਰਦਾ ਹੈ, ਤੈਨੂੰ ਇਹ ਮਿਲਣਾ ਹੀ ਚਾਹੀਦਾ ਹੈ। ਅਗਲੀ ਗੱਲ ਤੇ ਆ ਜਾਵਾਂ, ਉਸੇ ਹੀ ਪੰਕਤੀ ਨੂੰ ਰਿਪੀਟ ਕਰਕੇ, ਤੁਧ ਰਾਖੇਗਾ ਸਿਰਜਣ ਹਾਰ। ਤੈਨੂੰ ਰੱਖ ਲੈਣਾ ਹੈ ਉਸ ਪਰਮਾਤਮਾ ਨੇ, ਪਰ ਤੂੰ ਡੋਲੀ ਨਾ ਵੇਖ। ਤੇਰੇ ਵਿਸ਼ਵਾਸ 'ਚ ਕਮੀ ਨਹੀਂ ਆਉਣੀ ਚਾਹੀਦੀ, ਤੇਰੇ ਭਰੋਸੇ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਕਮੀ ਨਹੀਂ ਆਉਣੀ ਚਾਹੀਦੀ। ਪੰਕਤੀ ਪੜ੍ਹਦੇ ਆ ਨਾ ਜੀ ਆਪਾਂ ਬਹੁਤ ਵਾਰ, ਸਤਿਗੁਰ ਕੀ ਪ੍ਰਤੀਤ ਨਾ ਆਈਆ, ਸ਼ਬਦ ਨਾ ਲਾਗੋ ਭਾਓ, ਉਸ ਨੂੰ ਸੁਖ ਨਾ ਉਪਜੈ, ਭਾਵੇਂ ਸੌ ਗੇੜਾ ਆਵੋ ਜਾਓ। ਜੇ ਕਹਿੰਦੇ ਸਤਿਗੁਰੂ ਤੇ ਭਰੋਸਾ ਬੱਝਿਆ ਹੀ ਨਹੀਂ, ਜੇ ਗੁਰੂ ਤੇ ਵਿਸ਼ਵਾਸ ਹੀ ਨਹੀਂ ਹੈ, ਫਿਰ ਭਾਵੇਂ ਕਹਿੰਦੇ ਤੂੰ ਲੱਖਾਂ ਵਾਰ ਨਮਸਕਾਰ ਕਰ ਗੁਰੂ ਨੂੰ, ਕਹਿੰਦੇ ਤੇਰਾ ਕੋਈ ਵੀ ਲਾਭ ਨਹੀਂ ਹੈ, ਤੈਨੂੰ ਕੁਝ ਵੀ ਪ੍ਰਾਪਤ ਨਹੀਂ ਹੋਣਾ। ਬਾਹਰੀ ਉਦਾਹਰਨ ਦੇ ਤੌਰ ਤੇ ਵੀ ਸਮਝੀਏ ਨਾ ਜੀ, ਕੋਈ ਰਿਸ਼ਤੇ ਨਾਤੇ ਕਾਹਦੇ ਆਧਾਰ ਤੇ ਟਿਕੇ ਹੁੰਦੇ ਨੇ? ਸਿਰਫ ਵਿਸ਼ਵਾਸ। ਵਿਸ਼ਵਾਸ ਹੀ ਹੁੰਦਾ ਹੈ ਇੱਕ। ਬਾਹਰੀ ਰੂਪ ਦੇ ਵਿੱਚ ਤੇ ਆਪਾਂ ਇੱਥੇ ਕੈਮਰੇ ਲੱਗੇ ਹੋਏ ਨੇ ਹਰ ਥਾਂ ਤੇ, ਹਰ ਘਰ ਦੇ ਵਿੱਚ, ਹਰ ਮੁਹੱਲੇ, ਆਪਣਾ ਆਪਣਾ ਸੇਫਟੀ ਹੈ, ਪਰ ਬੰਦੇ ਤੇ ਥੋੜਾ ਹਰ ਸਮੇਂ ਕੈਮਰਾ ਲੱਗ ਸਕਦਾ ਹੈ। ਹਰ ਰਿਸ਼ਤਾ ਵਿਸ਼ਵਾਸ ਤੇ ਟਿਕਿਆ ਹੋਇਆ ਹੈ, ਭਰੋਸੇ ਤੇ ਟਿਕਿਆ ਹੋਇਆ ਹੈ। ਇਸੇ ਹੀ ਤਰ੍ਹਾਂ ਰਿਸ਼ਤਾ ਵਿਸ਼ਵਾਸ ਤੇ ਟਿਕ ਕੇ ਨਿਭਦਾ ਹੈ ਨਾ ਜੀ ਪੂਰੀ ਉਮਰ। ਤੇ ਜਿੱਥੇ ਵਿਸ਼ਵਾਸ ਦੇ ਵਿੱਚ ਕੋਈ ਕਮੀ ਆ ਜਾਵੇ, ਉੱਥੇ ਫਿਰ ਗੜਬੜ ਹੋ ਜਾਂਦੀ ਹੈ, ਉੱਥੇ ਕੁਝ ਹੈਪਨ ਹੋ ਜਾਂਦਾ ਹੈ ਮਾੜਾ। ਇਸੇ ਹੀ ਤਰ੍ਹਾਂ ਜੇ ਗੁਰੂ ਤੇ ਵਿਸ਼ਵਾਸ ਹੈ ਪੂਰਾ, ਗੁਰੂ ਤੇ ਭਰੋਸਾ ਹੈ ਪੂਰਾ, ਫਿਰ ਗੁਰੂ ਦੇ ਨਾਲੋਂ ਬੰਦਾ ਟੁੱਟ ਨਹੀਂ ਸਕਦਾ, ਫਿਰ ਡੋਲ ਨਹੀਂ ਸਕਦਾ, ਘਬਰਾ ਨਹੀਂ ਸਕਦਾ।
ਉਹ ਕਦੇ ਵੀ ਨਹੀਂ ਡੋਲੇਗਾ। ਫਿਰ ਕੁਝ ਵੀ ਹੋ ਜਾਵੇ, ਕੁਝ ਵੀ ਕਹਿਣ ਦਾ ਮਤਲਬ ਕੁਝ ਵੀ ਹੈਪਨ ਹੋ ਜਾਵੇ, ਉਹਦਾ ਵਿਸ਼ਵਾਸ ਕਾਇਮ ਰਹੇਗਾ। ਉਹਦਾ ਪੱਕਾ ਸਿਧਾਂਤ ਮਨ ਦੇ ਵਿੱਚ ਬਣ ਜਾਏਗਾ ਕਿ ਨਹੀਂ, ਔਖੀ ਘੜੀ ਨਾ ਦੇਖਣ ਦੇਈ, ਆਪਣਾ ਬਿਰਦ ਸੰਭਾਲੇ। ਤਾਤੀ ਵਾਉ ਨਾ ਲੱਗਈ ਪਾਰ ਬ੍ਰਹਮ ਸ਼ਰਨਾਈ, ਚੌਗਿਰਦ ਹਮਾਰੇ ਰਾਮ ਕਰ ਦੁੱਖ ਲੱਗੇ ਨਾ ਭਾਈ। ਨਹੀਂ ਦੁੱਖ ਲੱਗਦਾ, ਨਹੀਂ ਔਖੀ ਘੜੀ ਆਉਂਦੀ, ਆ ਵੀ ਜਾਵੇ ਤਾਂ ਉਹ ਅਕਾਲ ਪੁਰਖ ਪਰਮਾਤਮਾ ਡੋਲਣ ਨਹੀਂ ਦਿੰਦਾ, ਘਬਰਾਉਣ ਨਹੀਂ ਦਿੰਦਾ। ਇਹ ਹੁੰਦਾ ਕਿੰਨਾਂ ਦੇ ਜੀਵਨ ਦੇ ਵਿੱਚ ਜੀ? ਜਿਹੜੇ ਇਹ ਮੰਨ ਲੈਂਦੇ ਨੇ ਤੁਧ ਰਾਖੇਗਾ ਸਿਰਜਣਹਾਰ। ਇੱਕ ਪੰਕਤੀ ਨੂੰ ਸਮਝ ਕੇ ਜਾਇਓ, ਉਹ ਬਹੁਤ ਵੱਡੀ ਗੱਲ ਹੈ। ਜਿਹੜੇ ਮੰਨ ਲੈਂਦੇ ਨੇ ਕਿ ਰੱਖੂਗਾ, ਜੇ ਕੁਝ ਅੱਜ ਵਿਗੜ ਵਿਗੜਿਆ ਵੀ ਹੈ, ਕੱਲ ਸਵਾਰੂਗਾ, ਕਿਉਂਕਿ ਉਹ ਵਿਗੜਨਾ ਵੀ ਕੁਝ ਭਲੇ ਦੇ ਲਈ ਹੀ ਹੋਣਾ ਹੈ। ਆਪ ਨਾ ਇਹ ਆਪ ਵਡੇਰੇ ਹੋ, ਮੈਂ ਬਾਰ-ਬਾਰ ਤਾਂ ਕਹਿ ਰਿਹਾ, ਆਪ ਦਾ ਤਜਰਬਾ ਹੁੰਦਾ ਹੈ ਕਈ ਗੱਲਾਂ ਦਾ ਆਪਣਾ। ਕੁਝ ਜੇ ਘਾਟਾ ਵੀ ਪੈਂਦਾ ਹੈ ਨਾ ਜੀ, ਉਹ ਘਾਟਾ ਵੀ ਆਪ ਨੂੰ ਦੋ ਸਾਲਾਂ ਬਾਅਦ, ਪੰਜ ਸਾਲਾਂ ਬਾਅਦ ਸਮਝ ਆ ਜਾਏਗਾ ਕਿ ਕਿਉਂ ਪਿਆ ਸੀ, ਕੀ ਰੀਜ਼ਨ ਸੀ, ਉਹਦਾ ਵਾਧਾ ਕਿਵੇਂ ਹੋਇਆ। ਜੇ ਆਪ ਜਾਗਦੀ ਹੋਈ ਅਵਸਥਾ ਦੇ ਵਿੱਚ ਹਰ ਗੱਲ ਨੂੰ, ਜ਼ਿੰਦਗੀ ਨੂੰ ਮਾਣ ਰਹੇ ਹੋ, ਫੇਰ ਸਮਝ ਆਵੇਗਾ, ਨਹੀਂ ਤੇ ਰੱਬ ਨਾਲ ਸ਼ਿਕਵਾ ਹੀ ਰਹੇਗਾ, ਉਹ ਘਾਟਾ ਰੱਬ ਨੇ ਪਵਾਤਾ, ਇਹ ਕਰਤਾ, ਉਹ ਕਰਤਾ, ਨਹੀਂ ਤੇ ਸ਼ਿਕਵੇ ਹੀ ਰਹਿੰਦੇ ਨੇ ਫਿਰ। ਪਰ ਜਿਹੜੇ ਜਾਗਦੇ ਨੇ ਉਹਨਾਂ ਨੂੰ ਪਤਾ ਹੁੰਦਾ ਏ ਮੈਨੂੰ ਘਾਟਾ ਵੀ ਪਿਆ ਸੀ ਤਾਂ ਮੇਰੇ ਭਲੇ ਦੇ ਲਈ ਪਿਆ ਸੀ, ਇਹ ਕੋਈ ਮੇਰੇ ਨਾਲ ਬੁਰਾ ਹੋਇਆ ਸੀ ਤਾਂ ਉਹ ਬੁਰਾ ਵੀ ਮੇਰੇ ਚੰਗੇ ਲਈ ਹੋਇਆ ਸੀ, ਜਿਹੜੇ ਜਾਗਦੇ ਨੇ। ਤਾਂ ਬਾਬਾ ਕਬੀਰ ਜੀ ਅੱਜ ਦੇ ਸ਼ਲੋਕ ਦੇ ਵਿੱਚ ਕੀ ਸਮਝਾ ਰਹੇ ਨੇ? ਕਬੀਰ ਡਗਮਗ ਕਿਆ ਕਰੇ, ਕਹਿੰਦੇ ਡੋਲਦਾ ਕਿਉਂ ਹੈ ਤੂੰ ਫਿਰ ਵੀ? ਜੋ ਹੋਣਾ ਹੈ ਤੇਰੇ ਚੰਗੇ ਲਈ ਹੋਣਾ ਹੈ, ਜੋ ਵਾਪਰਨਾ ਹੈ ਤੇਰੇ ਭਲੇ ਲਈ ਵਾਪਰਨਾ ਹੈ, ਤੂੰ ਬੱਚਾ ਹੈ ਉਸ ਅਕਾਲ ਪੁਰਖ ਪਰਮਾਤਮਾ ਦਾ। ਗੁਰਬਾਣੀ ਦੇ ਅੰਦਰ ਪੜ੍ਹਦੇ ਆ ਨਾ ਜੀ, ਤੂੰ ਮੇਰਾ ਪਿਤਾ, ਤੂੰ ਹੈ ਮੇਰਾ ਮਾਤਾ। ਤੇ ਜੇ ਮਾਂ ਪਿਓ ਹੀ ਹੈ ਸਾਡਾ ਵਾਹਿਗੁਰੂ ਪਰਮਾਤਮਾ, ਫਿਰ ਮਾਂ ਪਿਓ ਕਦੇ ਵੀ ਆਪਣੀ ਔਲਾਦ ਦੇ ਨਾਲ ਮਾੜਾ ਨਹੀਂ ਕਰਦੇ। ਬਾਹਰੀ ਮਾਤਾ ਪਿਤਾ ਹੋ ਸਕਦਾ ਏ ਬੱਚਿਆਂ ਦੇ ਵਿੱਚ ਕੋਈ ਫਰਕ ਕਰ ਜਾਣ, ਬਾਹਰੀ ਮਾਂ ਪਿਓ, ਕਿਉਂਕਿ ਮਨੁੱਖ ਤੇ ਮਨੁੱਖ ਹੁੰਦੇ ਨੇ ਨਾ, ਹੋ ਸਕਦਾ ਕਿਤੇ ਕੋਈ ਵਾਧ ਘਾਟ ਹੋ ਜਾਵੇ, ਪਰ ਰੱਬ ਐਸਾ ਪਿਤਾ ਏ, ਰੱਬ ਐਸੀ ਮਾਂ ਏ, ਐਸਾ ਭਰਾ ਏ, ਐਸੀ ਪਤਨੀ ਏ, ਸਭ ਕੁਝ ਹੈ, ਉਹ ਤੇਰੇ ਨਾਲ ਕਦੇ ਧੱਕਾ ਨਹੀਂ ਕਰੇਗਾ, ਉਹ ਤੇਰੇ ਨਾਲ ਕਦੇ ਕੁਝ ਮਾੜਾ ਨਹੀਂ ਕਰੇਗਾ। ਪਰ ਬੰਦਾ ਸਮਝ ਇਹੋ ਹੀ ਲੈਂਦਾ ਏ, ਰੱਬ ਨੇ ਮੇਰੇ ਨਾਲ ਉਹ ਕਰ ਦਿੱਤਾ, ਰੱਬ ਨੇ ਆਹ ਕਰ ਦਿੱਤਾ, ਤੇ ਰੱਬ ਦੇ ਨਾਲੋਂ ਹਮੇਸ਼ਾ ਹੀ ਮਨੁੱਖ ਟੁੱਟ ਕੇ, ਹਮੇਸ਼ਾ ਹੀ ਰੱਬ ਦੇ ਨਾਲ ਜਿਹਦੇ ਨਾਲ ਰਿਸ਼ਤਾ ਬਣਾਉਣਾ ਏ ਉਹਦੇ ਨਾਲੋਂ ਸਾਰੀ ਜ਼ਿੰਦਗੀ ਟੁੱਟ ਕੇ ਆਪਣਾ ਜੀਵਨ ਮਨੁੱਖਾਂ ਦੇ ਨਾਲ ਜੋੜਨ ਦੇ ਵਿੱਚ ਬਤੀਤ ਕਰ ਦਿੰਦਾ ਏ।
ਜਿੱਥੇ ਜੁੜਨਾ ਸੀ ਉੱਥੇ ਟੁੱਟ ਗਿਆ ਏ, ਤੇ ਜਿੱਥੋਂ ਮੰਨਣਾ ਸੀ ਕਿ ਭਾਈ ਟੁੱਟ ਹੀ ਜਾਣਾ ਏ, ਰਿਸ਼ਤੇ ਸਾਰੇ ਟੁੱਟ ਜਾਣੇ ਨੇ, ਸਾਰਿਆਂ ਨੇ ਚਲੇ ਜਾਣਾ ਏ, ਉੱਥੇ ਸੱਚਾ ਮੰਨ ਕੇ ਬਹਿ ਗਿਆ ਏ। ਤਾਂ ਫਿਰ ਕਹਿੰਦੇ ਤੂੰ ਡੋਲਦਾ ਏ, ਤੇਰੇ ਜੀਵਨ ਦੇ ਵਿੱਚ ਘਬਰਾਹਟਾਂ ਨੇ। ਪਰ ਕਬੀਰ ਡਗਮਗ ਕਿਆ ਕਰੇ, ਕਹਾਂ ਡੁਲਾਵੇ ਜੀਉ। ਨਾ ਡੁਲਾ ਆਪਣੇ ਜੀ ਨੂੰ, ਕਿਉਂਕਿ ਜੀ ਦਾ ਡੋਲਣਾ ਏ ਜਿਹੜਾ ਕਹਿੰਦੇ ਤੈਨੂੰ ਰੋਜ਼ਾਨਾ ਪਰੇਸ਼ਾਨ ਕਰੇਗਾ, ਰੋਜ਼ਾਨਾ ਦੁਖੀ ਕਰੇਗਾ। ਕਿਸੇ ਗੱਲ ਨੂੰ ਲੈ ਕਰਕੇ ਨਾ ਜੀ ਮਨ ਅੰਦਰ ਝਾਤੀ ਮਾਰਿਓ, ਜਦੋਂ ਮਨ ਡੋਲਦਾ ਏ ਨਾ ਕਿਸੇ ਚੀਜ਼ ਨੂੰ ਲੈ ਕੇ, ਕਿਸੇ ਬਾਹਰੀ ਪਦਾਰਥ, ਕਿਸੇ ਰਿਸ਼ਤੇ, ਕਿਸੇ ਵੀ ਤਰ੍ਹਾਂ ਦੀ ਕੋਈ ਚੀਜ਼, ਸਮਾਜ ਦੇ ਵਿੱਚ ਆਪ ਜੋ ਵੀ ਵੇਖ ਲਓ ਆਪਣੇ ਹਿਸਾਬ ਦੇ ਨਾਲ, ਕਿਸੇ ਵੀ ਚੀਜ਼ ਨੂੰ ਲੈ ਕਰਕੇ ਮਨ ਡੋਲ ਰਿਹਾ ਏ, ਘਬਰਾ ਰਿਹਾ ਏ ਕਿ ਪਤਾ ਨਹੀਂ ਇੱਦਾਂ ਹੋਣਾ ਏ, ਕਿੱਦਾਂ ਵਾਪਰਨਾ ਏ, ਕੀ ਹੋ ਜਾਣਾ ਏ। ਉਸ ਡੋਲਣ ਵਾਲੀ ਅਵਸਥਾ ਦੇ ਵਿੱਚ ਮਨੁੱਖ ਰੋਜ਼ ਪਰੇਸ਼ਾਨ ਹੁੰਦਾ ਏ, ਰੋਜ਼ ਦੁਖੀ ਹੁੰਦਾ ਏ। ਤਾਂ ਪਾਤਸ਼ਾਹ ਕਹਿੰਦੇ ਤੂੰ ਨਾ ਡੋਲ, ਨਾ ਘਬਰਾ, ਕਿਉਂਕਿ ਸਰਬ ਸੁਖ ਕੋ ਨਾਇਕੋ RAM ਨਾਮ ਰਸ ਪੀਓ। ਉਹ ਸਾਰੇ ਸੁੱਖਾਂ ਦਾ ਖਜ਼ਾਨਾ ਏ ਅਕਾਲ ਪੁਰਖ ਵਾਹਿਗੁਰੂ, ਕਹਿੰਦੇ ਤੇਰੇ ਦਿਲ ਦੀਆਂ ਜਾਣਦਾ ਏ, ਉਹਨੇ ਸਭ ਕੁਝ ਹੀ ਤੈਨੂੰ ਦੇ ਦੇਣਾ ਏ। ਪਰ ਇੱਥੇ ਇੱਕ ਕੁਐਸਚਨ ਮਾਰਕ ਜ਼ਰੂਰ ਲਾ ਕੇ ਰੱਖਿਓ, ਜਦੋਂ ਆਪਾਂ ਕਹਿੰਦੇ ਹਾਂ ਨਾ ਜੀ ਸਭ ਕੁਝ ਹੀ ਦੇ ਦੇਣਾ ਚਾਹੀਦਾ ਹੈ, ਦੇ ਦੇਣਾ ਏ, ਉੱਥੇ ਆਪਣੀ ਬੁੱਧ ਦੇ ਅਨੁਸਾਰ ਨਾ ਚਾਹਿਆ ਕਰੋ ਕਿ ਮੈਨੂੰ ਆਹ ਵੀ ਮਿਲ ਜਾਏ, ਆਹ ਵੀ ਮਿਲ ਜਾਏ, ਉਹ ਵੀ ਮਿਲ ਜਾਏ। ਉੱਥੇ ਫਿਰ ਆਪਾਂ ਇਹ ਨਹੀਂ ਵੇਖ ਰਹੇ ਕਿ ਜੋ ਤੁਧ ਭਾਵੇ ਸੋਈ ਥੀਸੀ, ਜੋ ਤੂੰ ਦੇ ਸੋਈ ਹਉ ਪਾਈ। ਇਹ ਇਹ ਗੱਲ ਉੱਥੋਂ ਵਿਸਰ ਗਈ ਕਿ ਜੋ ਤੁਧ ਭਾਵੇ। ਫਿਰ ਆਪਾਂ ਚਾਹ ਕੀ ਰਹੇ ਹਾਂ? ਜੋ ਮੈਨੂੰ ਚਾਹੀਦਾ ਏ। ਫਿਰ ਇਹ ਗੱਲ ਕਿਵੇਂ ਬਣੇਗੀ ਕਿ ਸਭ ਕੁਝ ਹੀ ਮਿਲ ਜਾਣਾ ਏ? ਗੱਲਾਂ ਵਖਰੇਵੇਂ ਦੀਆਂ ਨੇ, ਵੇਖੋ ਸਮਝ ਕੇ ਵੇਖੋ। ਆਪਣੀ ਬੁੱਧੀ ਦੇ ਨਾਲ ਜੋ ਚਾਹ ਰਹੇ ਹਾਂ ਉਹ ਮੰਗ ਰਹੇ ਹਾਂ, ਇੱਕ ਪਾਸੇ ਪੜ੍ਹ ਵੀ ਲੈਂਦੇ ਹਾਂ ਕਿ ਜੋ ਤੁਧ ਭਾਵੇ ਸੋਈ ਥੀਸੀ, ਉਹ ਚਾਹੁੰਦੇ ਨਹੀਂ ਫਿਰ ਆਪਾਂ, ਤੇ ਜੋ ਮਿਲ ਰਿਹਾ ਏ ਉਹ ਚੰਗਾ ਹੁੰਦਾ ਏ, ਉਹ ਸਾਨੂੰ ਪ੍ਰਵਾਨ ਨਹੀਂ। ਕਈ ਵਾਰ ਕੋਈ ਰਿਸ਼ਤਾ ਮਿਲਿਆ, ਉਹ ਅਸੀਂ ਚਾਹੁੰਦੇ ਨਹੀਂ ਸੀ, ਤੇ ਜੋ ਚਾਹੁੰਦੇ ਸੀ ਉਹ ਮਿਲਿਆ ਨਹੀਂ, ਉਹ ਲੱਗਦਾ ਏ ਮਾੜਾ ਹੋ ਗਿਆ। ਪਰ ਜੋ ਵਾਹਿਗੁਰੂ ਨੂੰ ਪਤਾ ਸੀ ਜੋੜਨਾ, ਮਿਲਾਉਣਾ, ਤੋੜਨਾ, ਉਹਨੇ ਉੱਥੇ ਹੈ ਜਿੱਥੇ ਉਹਨੂੰ ਪਤਾ ਹੈ ਕਿ ਤੇਰੇ ਲਈ ਇਹ ਠੀਕ ਹੈ। ਅਸੀਂ ਫਿਰ ਗੁਰਬਾਣੀ ਨੂੰ ਗੁਰਬਾਣੀ ਅਨੁਸਾਰ ਨਹੀਂ ਸਮਝਦੇ, ਆਪਣੀ ਬੁੱਧ ਦੇ ਅਨੁਸਾਰ ਸਮਝਦੇ ਹਾਂ, ਤਾਂ ਕਰਕੇ ਦੁਖੀ, ਪਰੇਸ਼ਾਨ ਤੇ ਹਮੇਸ਼ਾ ਹੀ ਨਿਰਾਸ਼ਤਾ ਦੇ ਵਿੱਚ ਰਹਿੰਦੇ ਹਾਂ। ਫਿਰ ਨਹੀਂ ਇਹ ਪੰਕਤੀਆਂ ਸਮਝ ਆਉਣਗੀਆਂ ਜੀ, ਸਰਬ ਸੁਖ ਕੋ ਨਾਇਕੋ RAM ਨਾਮ ਰਸ ਪੀਓ। ਰਸ ਨਹੀਂ ਪੀਤਾ ਜਾਣਾ ਇੱਥੇ। ਰਸ ਪੀਣ ਦਾ ਅਰਥ ਕੀ ਹੁੰਦਾ ਏ? ਦੋ ਕੁ ਮਿੰਟ ਗੱਲ ਕਰ ਲਈਏ। ਰਸ ਜਦੋਂ ਆਪਣੇ ਖਿਆਲ ਛੱਡ ਦਿੱਤੇ ਕਿ ਮੈਨੂੰ ਆਹ ਚਾਹੀਦਾ ਸੀ, ਉਹ ਚਾਹੀਦਾ ਸੀ, ਉਹ ਛੱਡ ਹੀ ਦਿੱਤਾ ਬਿਲਕੁਲ ਨਹੀਂ, ਹੁਣ ਤੇ ਇਹ ਕਹਿ ਦਿੱਤਾ ਜਿਉਂ ਤੈਨੂੰ ਭਾਉਂਦਾ ਏ ਨਾ ਪਰਮਾਤਮਾ, ਜਿਵੇਂ ਤੈਨੂੰ ਚੰਗਾ ਲੱਗਦਾ ਏ, ਉਵੇਂ ਮੈਨੂੰ ਰੱਖ, ਉਵੇਂ ਮੈਨੂੰ ਪਾਲ, ਉਹੀ ਮੈਨੂੰ ਦੇ ਜੋ ਤੈਨੂੰ ਭਲਾ ਲੱਗਦਾ ਏ। ਇਹ ਹੈ ਰਾਮ ਨਾਮ ਰਸ ਪੀਓ। ਇਹਨੂੰ ਮੰਨੋ ਨਾ, ਫਿਰ ਰਸ ਆਉਂਦਾ ਏ ਅੰਦਰ। ਹੁਣੇ ਮਹਿਸੂਸ ਕਰਿਓ, ਮੈਂ ਨਹੀਂ ਮੰਨਦਾ, ਮੈਨੂੰ ਤਾਂ ਰੱਬਾ ਉਹੋ ਹੀ ਚਾਹੀਦਾ ਏ ਜੋ ਮੈਂ ਚਾਹੁੰਦਾ। ਅੰਦਰ ਕੋਈ ਰਸ ਬਣ ਰਿਹਾ ਹੈ ਜੀ, ਸਵਾਦ ਜਿਹਾ ਬਣ ਰਿਹਾ ਹੈ ਅੰਦਰ। ਸੁਣਨ ਨਾਲ ਵੀ ਇੱਕ ਰਸ ਬਣਦਾ ਏ ਨਾ ਸਾਨੂੰ, ਉਹ ਬਣ ਰਿਹਾ ਏ। ਮੈਨੂੰ ਨਹੀਂ, ਮੈਂ ਨਹੀਂ, ਮੈਨੂੰ ਤੇ ਮੇਰੇ ਮਨ ਦੀਆਂ ਹੀ ਚਾਹੀਦੀਆਂ ਨੇ। ਇੱਥੇ ਰਸ ਨਹੀਂ ਬਣੇਗਾ, ਨਫ਼ਰਤ ਜੀ ਬਣੇਗੀ, ਗੁੱਸਾ ਬਣੇਗਾ, ਰੂਡਲੀ ਸੁਭਾਅ ਬਣੇਗਾ। ਇਹ ਰਸ ਨਹੀਂ ਪੀਤਾ ਜਾਣਾ। ਰਸ ਪੀਣ ਦਾ ਅਰਥ ਹੁੰਦਾ ਏ ਆਪਣੀਆਂ ਛੱਡ ਦਿੱਤੀਆਂ, ਰਾਮ ਨਾਮ ਰਸ ਪੀਓ। ਇੱਥੇ ਬੜਾ ਸ਼ਾਂਤ ਹੈ ਮਨ, ਇੱਥੇ ਸ਼ਾਂਤ ਹੋ ਗਿਆ ਬਿਲਕੁਲ ਨਾ, ਆਪਣੇ ਖਿਆਲ ਹੀ ਕੋਈ ਨਹੀਂ। ਪਾਤਸ਼ਾਹ ਜਿਵੇਂ ਤੈਨੂੰ ਭਾਉਂਦਾ ਬਸ ਉਹ ਦੇ ਦੇਈਂ, ਮੈਂ ਉਹਦੇ 'ਚ ਹੀ ਖੁਸ਼ ਹਾਂ, ਉਹਦੇ 'ਚ ਹੀ ਮੈਂ ਰਾਜੀ ਹਾਂ। ਫਿਰ ਜਿਉਂ-ਜਿਉਂ ਤੇਰਾ ਹੁਕਮ ਤਿਵੈਂ ਤਿਉਂ ਹੋਵਣਾ, ਜਹ ਜਹ ਰੱਖੇ ਆਪ ਤਹ ਜਾਏ ਖੜੋਵਣਾ। ਕਹਿੰਦੇ ਜਿਵੇਂ ਤੇਰਾ ਹੁਕਮ ਹੈ ਮੈਂ ਉੱਥੇ ਹੀ ਆਨੰਦ ਦੇ ਵਿੱਚ ਹਾਂ, ਉੱਥੇ ਹੀ ਖੁਸ਼ ਹਾਂ, ਕੋਈ ਗਿਲਾ ਨਹੀਂ, ਕੋਈ ਸ਼ਿਕਵਾ ਨਹੀਂ, ਆਨੰਦ ਹੀ ਆਨੰਦ ਹੈ, ਰਸ ਹੀ ਰਸ ਹੈ। ਇਹਨੂੰ ਰਸ ਪੀਣਾ ਕਹਿੰਦੇ ਨੇ, ਇਹ ਰਸ ਮਾਣਨਾ ਹੈ। ਗੁਰੂ ਪਾਤਸ਼ਾਹ ਕਿਰਪਾ ਕਰਨ। ਆਪ ਸਭ ਦਾ ਤਹਿ ਦਿਲੋਂ ਧੰਨਵਾਦ। ਬੜੇ ਹੀ ਪਿਆਰ ਸਤਿਕਾਰ ਦੇ ਨਾਲ ਸੁਣਿਆ। ਹੋਈਆਂ ਬੇਅੰਤ ਭੁੱਲਾਂ ਦੀ ਖਿਮਾ। ਅੰਤ ਵਿੱਚ ਫਤਿਹ ਪ੍ਰਵਾਨੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਮ।